ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਘਰਾਂ ਵਿੱਚ ਖੁਸ਼ ਹੋਵੋਗੇ। ਤੇ ਲਓ ਜੀ, ਅੱਜ ਟ੍ਰੇਨ ਦਾ ਇਹ ਦੂਜਾ ਦਿਨ ਤੇ 6 ਵੱਜ ਚੁੱਕੇ ਆ ਤੇ ਬਸ ਆਪਾਂ ਉੱਠ ਕੇ ਤੇ ਘੜੀ ਤੇ ਵਾਰੀ ਵਾਰੀ ਆ ਗਈ, ਵਾਰੀ ਵਾਰੀ ਆ ਗਈ। ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਤੇ ਆਪਾਂ ਵਧੀਆ। ਤੇ ਅੱਜ ਹੈਗਾ ਵਾ ਟ੍ਰੇਨ ਦਾ ਦੂਜਾ ਦਿਨ, ਵੱਜ ਚੁੱਕੇ ਆ 6 ਮਾਰਨਿੰਗ ਦੇ। ਬਸ ਆਪਾਂ ਉੱਠ ਕੇ ਤੇ ਮੂੰਹ ਮੱਥ ਧੋ ਲਏ ਆ ਤੇ ਬੱਚੇ ਅਜੇ ਸੁੱਤੇ ਆ ਆਪਣੇ ਆਪ। ਬੇਟੀਆਂ ਉੱਪਰ ਆ ਦੋ, ਮਨਸੀਰਤ ਤੇ ਮਨਮੀਤ, ਅਵੀ ਹੁਣੀ ਉੱਧਰ ਬੈਠੇ ਦੂਸਰੀ ਸਾਈਡ ਤੇ। ਹੁਣ ਪੀਂਦੇ ਆ ਚਾਹ, ਚਾਹ ਚੂਹ ਪੀ ਕੇ ਫਿਰ ਥੋੜਾ ਜਿਹਾ ਮਤਲਬ ਸਰੀਰ ਜਿਹਾ ਸੈੱਟ ਹੋਊਗਾ। ਥਕਾਵਟ ਜਿਹੀ ਨਾਲ ਨਾ ਸਰੀਰ ਜਿਹਾ ਬਹੁਤ ਦੁਖਦਾ ਪਿਆ ਵਾ, ਮਤਲਬ ਮੋਢੇ ਮੁੱਢੇ ਜਿਹੇ, ਬਾਹਾਂ ਬੂਹਾਂ ਜਿਹੀਆਂ ਬੜੀਆਂ ਦੁਖਦੀਆਂ ਪਈਆਂ ਵਾ। ਤੇ ਵੇਖੋ ਹੁਣ ਕਿੰਨਾ ਕੁ ਟਾਈਮ ਲੱਗਦਾ, 2-2:30 ਵਜੇ ਸ਼ਾਇਦ ਲਾ ਹੀ ਦਵੇ ਗੱਡੀ, ਵੱਧ 4 ਵਜੇ ਤੱਕ ਲਾ ਦੂਗੀ ਸ਼ਾਮ ਦੇ। ਤੇ ਅਜੇ 6 ਵਜੇ ਆ ਸਵੇਰ ਦੇ। ਤੇ ਬਾਕੀ ਹੁਣ ਚਾਹ ਪਾਣੀ ਪੀਂਦੇ ਆ। ਹੁਣ ਮਨਵਾੜ ਗੁਰਦੁਆਰੇ ਸ਼ਾਇਦ ਰੁਕੂਗੀ, ਉੱਥੇ ਸਟੇ ਸ਼ਾਇਦ ਕਰਨਗੇ ਥੋੜਾ ਕੁ ਚਿਰ, ਉੱਥੇ ਰੁਕਣੀ। ਦਿੱਲੀ ਵੀ ਰੁਕੀ, ਕਾਫੀ ਸਟੇ ਹੈਗਾ ਇੱਕ ਦੋ ਹੀ ਥਾਈਂ ਗੱਡੀ ਦਾ। ਤੇ ਉਹ ਮਤਲਬ ਕਿ ਪਾਣੀ ਪੂਣੀ ਲੈ ਆਉਂਦੇ ਰਹੇ, ਪਾਣੀ ਤੇ ਤਾਂ ਘਰੋਂ ਲੈ ਕੇ ਆਏ। ਤੇ ਮੈਂ ਕਰਨਾਲ ਗਲਤੀ ਨਾਲ ਕਰਨਾਲ ਮਤਲਬ ਫੁੱਫੜ ਜੀ ਉਤਰੇ ਤੇ ਮੈਂ ਵੀ ਉਹਨਾਂ ਦੇ ਮਗਰ, ਮੈਂ ਕਿਹਾ ਚੱਲ ਥੱਲੇ ਉਤਰ ਕੇ ਨਾ ਪਾਣੀ ਪੀ ਕੇ ਆਉਣੇ ਠੰਡਾ, ਵਾਟਰ ਕੂਲਰ ਜਿਹਾ ਲੱਗਾ ਸੀ। ਤੇ ਉਹ ਭੈਣਾ ਟ੍ਰੇਨ ਚੱਲ ਗਈ ਤੇ ਮੈਂ ਤੇ ਭੱਜ ਕੇ ਚੜੀ, ਮੇਰਾ ਉਤਰਾ ਇੱਕ ਰੰਗ ਜਾਵੇ ਇੱਕ ਆਵੇ, ਮੈਂ ਤੇ ਬੜੀ ਮੁਸ਼ਕਲ ਨਾਲ ਚੜੀ, ਬੱਚੇ ਬੁੱਚੇ ਸਾਰੇ ਵਿੱਚ ਸੀ ਬਾਕੀ। ਤੇ ਬਾਕੀ ਹੁਣ ਆਪਾਂ ਟ੍ਰੇਨ 'ਚ ਉਸ ਤੋਂ ਬਾਅਦ ਨਹੀਂ ਆਪਾਂ ਉਤਰੇ, ਨਾ ਹੀ ਹੁਣ ਉਤਰਨਾ ਵਾ। ਹੁਣ ਆਪਾਂ ਵੇਖੋ ਗੁਰਦੁਆਰਾ ਸਾਹਿਬ ਜਾ ਕੇ ਹੀ ਉਤਰਾਂਗੇ ਟ੍ਰੇਨ 'ਚੋਂ। ਇਸ ਤਰ੍ਹਾਂ ਦਾ ਰਿਸਕ ਕਦੇ ਨਹੀਂ ਲੈਣਾ ਚਾਹੀਦਾ, ਜੋ ਗਲਤੀ ਮੈਂ ਕੀਤੀ ਵੈਸੇ ਕਦੇ ਨਹੀਂ ਕਰਨੀ ਚਾਹੀਦੀ। ਸਿਰਫ 1 ਮਿੰਟ ਟ੍ਰੇਨ ਰੁਕੀ ਸੀਗੀ ਕਰਨਾਲ 'ਚ ਤੇ ਬੜੀ ਮੁਸ਼ਕਲ ਆਉਣੀ ਜੇ ਮੈਂ ਮਤਲਬ ਰਹਿ ਜਾਂਦੀ ਤੇ ਟ੍ਰੇਨ ਚੱਲ ਪਈ। ਉਸ ਤਰ੍ਹਾਂ ਮੇਰੇ ਮਗਰ ਮੇਰੇ ਫੁੱਫੜ ਜੀ ਸੀ, ਪਰ ਮੈਂ ਭੱਜ ਕੇ ਬੜੀ ਮੁਸ਼ਕਲ ਨਾਲ ਚੜ੍ਹ ਕੇ ਆਈ ਸੀਗੀ। ਤੇ ਚਲੋ ਹੁਣ ਆਪਾਂ ਆਉਂਦਾ ਕੋਈ ਚਾਹ ਵਾਲਾ, ਚਾਹ ਵਾਲੇ ਕਾਫੀ ਫਿਰਦੇ ਤੁਰਦੇ ਰਹੇ। ਹੁਣ ਆਪਾਂ ਪੀਂਦੇ ਆ ਚਾਹ ਪਾਣੀ, ਚਾਹ ਪਾਣੀ ਪੀ ਕੇ ਤੇ ਫਿਰ ਥੋੜੀ ਫਰੈਸ਼ ਫਰੁਸ਼ ਹੋਵਾ, ਐਨਰਜੀ ਜਿਹੀ ਆਊਗੀ ਸਰੀਰ 'ਚ, ਐਨਰਜੀ ਬਿਲਕੁਲ ਮੁੱਕ ਚੁੱਕੀ ਆ। ਬਾਕੀ ਮੂੰਹ ਮਾਂਹ ਆਪਾਂ ਧੋ ਲਿਆ ਵਾ, ਮੂੰਹ ਮਾਂਹ ਧੋ ਲਿਆ ਵਾ ਆਪਾਂ। ਤੇ ਇੱਧਰ ਆਓ ਭੈਣਾਂ ਬੈਠੀਆਂ, ਉਹਨਾਂ ਦੇ ਸਿਰ ਸਿਰ ਸ਼ੁਰੂ ਹੀ ਵਾਹੁਣ ਲੱਗ ਪਈਆਂ ਭੈਣਾਂ।
ਕਿਉਂਕਿ ਉਹ ਭੈਣਾਂ ਸਿਰ ਸੁਰ ਵੀ ਵਾਹੁਣ ਲੱਗ ਪਈਆਂ। ਉਹ ਵੇਖੋ, ਉਹ ਭੈਣਾਂ ਨੇ ਸਿਰ ਵੀ ਵਾਹ ਲਏ ਆ, ਇੱਕ ਨੇ ਵਾਹ ਲਿਆ, ਦੂਜੀ ਵਾਹੁਣ ਡਈ ਭੈਣ। ਤੇ ਆਪਾਂ ਵੀ ਵਾਹੁਣੇ, ਆਪਾਂ ਠਹਿਰ ਕੇ ਵਾਹਾਂਗੇ ਅਜੇ। ਪਹਿਲਾਂ ਪੀਂਦੇ ਆ ਚਾਹ, ਚਾਹ ਚੂਹ ਪੀ ਕੇ ਮੈਨੂੰ ਲੱਗਾ ਚਾਹ ਨੀ ਪੀ ਹੁਣ ਤਾਂ ਐਨਰਜੀ ਬਿਲਕੁਲ ਨਹੀਂ ਸਰੀਰ 'ਚ ਹੈਗੀ। ਚਾਹ ਪੀ ਲਈ ਤੇ ਫਿਰ ਨਾਲੇ ਬੱਚੇ ਅਜੇ ਸੁੱਤੇ ਆ। ਨੇ ਚਾਹ ਚੂਹ ਪੀ ਲਈ ਆ, ਭੈਣਾਂ ਨੇ ਸਿਰ ਸੁਰ ਵਾਹ ਲਏ ਆ ਮੂੰਹ ਮਾ ਧੋ ਕੇ। ਤੇ ਇਧਰ ਅਵੀ ਦਾ ਵੀ ਸਿਰ ਵਾਹੁੰਦੀ ਪਈ ਦੀਦੀ। ਤੇ ਇਧਰ ਪਾਪਾ ਜੀ ਵੀ ਆ ਚੁੱਕੇ ਸਾਡੇ ਫੁੱਫਾ ਜੀ। ਫੁੱਫੜ ਜੀ, ਤੁਸੀਂ ਬੜੀ ਗੂੜ੍ਹੀ ਨੀਂਦ 'ਚ ਸੁੱਤੇ ਸੀ ਹਨਾ?
ਸੌਣ ਵਾਸਤੇ ਤਾਂ ਹੈ ਵੀ।
ਤੇ ਆਹੋ।
ਸੌਣਗੇ ਨੇ ਤੇ।
ਤੇ ਇਹ ਇੱਧਰ ਆ ਸਾਡੇ ਫੁੱਫੜ ਜੀ ਆ, ਇਹ ਸਰਸੇ ਵਾਲੇ ਆ। ਤੇ ਬਾਕੀ ਹੁਣ ਇਹ ਪੀਣ ਸਿਰ ਸੁਰ ਵਾਹ ਲੈਣ ਤੇ ਫਿਰ ਚਾਹ ਵਾਲਾ ਕੋਈ ਆਉਂਦਾ ਤੇ ਚਾਹ ਪੀਨੇ ਆ, ਘੁੱਟ ਘੁੱਟ ਚਾਹ ਪੀ ਕੇ ਐਨਰਜੀ ਜੀ ਸਰੀਰ 'ਚ ਆ, ਉਹ ਐਨਰਜੀ ਬਿਲਕੁਲ ਖਤਮ ਹੋ ਚੁੱਕੀ ਆ ਸਵੇਰ, ਮਤਲਬ ਮੋਢੇ ਮੁੱਢੇ 'ਚ ਬੜੇ ਦੁਖਣ ਡੇ, ਲੱਤਾਂ ਲੁੱਤਾਂ ਦੀਆਂ।
ਮੈਂ ਵੀ ਸਿਰ ਵਾਹੁਣ ਲੱਗਾ।
ਵਾਹ ਲਓ, ਵਾਹ ਲਓ ਸਿਰ ਤੁਸੀਂ ਵਾਹ ਲਓ। ਇੱਧਰ ਉਹ ਭੈਣਾਂ ਬੈਠੀਆਂ, ਉਹ ਭੂਆ ਜੀ ਹੁਣੀ ਦੂਸਰੀ ਡੱਬੇ 'ਚ ਆ ਗਏ ਜੀ ਹੈ ਨਾ ਵਿਚਕਾਰਲੇ, ਇਹ ਸਿਰ ਸੁਰ ਵਾਹ ਕੇ ਫ੍ਰੀ ਹੋ ਚੁੱਕੇ ਆ ਤੇ ਇਹ ਟ੍ਰੇਨ 'ਚ ਅੱਜ ਪਹਿਲੀ ਵਾਰ ਚੜੇ। ਦੀਦੀ, ਕਿਵੇਂ ਲੱਗਾ ਟ੍ਰੇਨ 'ਚ ਚੜ੍ਹ ਕੇ? ਬਹੁਤ ਵਧੀਆ ਲੱਗਾ। ਰਾਤ ਕੋਈ ਦਿੱਕਤ ਨਹੀਂ ਆਈ ਤੁਹਾਨੂੰ, ਪਰੇਸ਼ਾਨੀ ਰਾਹ ਦੇ ਵਿੱਚ ਆਈ ਹੋਵੇ?
ਬੰਦੇ ਨੇ ਬਹੁਤ ਪਰੇਸ਼ਾਨ ਕੀਤਾ ਸਾਨੂੰ।
ਕਿਵੇਂ?
ਇੱਕ ਬੰਦੇ ਨੇ ਬਹੁਤ ਪਰੇਸ਼ਾਨ ਕੀਤਾ, ਬਾਕੀ ਕੋਈ ਦਿੱਕਤ ਨਹੀਂ।
ਅੱਛਾ।
ਸਾਨੂੰ ਬਹੁਤ ਪਰੇਸ਼ਾਨ ਕੀਤਾ।
ਅੱਛਾ, ਠੀਕ ਆ। ਫੁੱਫੜ ਜੀ, ਤੁਹਾਨੂੰ ਕੋਈ ਦਿੱਕਤ ਵਗੈਰਾ, ਕੋਈ ਪ੍ਰੋਬਲਮ ਆਈ ਹੋਵੇ, ਕੋਈ ਤੰਗੀ ਵਗੈਰਾ ਕਿ ਨਹੀਂ?
ਮੈਂ ਨਾ ਐਡੀ ਵਧੀਆ ਨੀਂਦ ਆਈ ਹੈ।
ਹਾਂਜੀ, ਨੀਂਦ ਤੇ ਉਤਰਾ ਗਈ।
ਸੁੱਤੇ ਰਹੇ ਆ।
ਹਾਂਜੀ, ਨੀਂਦ ਤੇ ਉਤਰਾ ਆ ਗਈ ਸਾਰਿਆਂ ਨੂੰ। ਹਾਂ, ਦਿਨ ਵੀ ਸਾਡਾ ਵਧੀਆ ਲੰਘ ਗਿਆ ਗੱਲਾਂ ਬਾਤਾਂ ਕਰਦਿਆਂ ਨੇ, ਤੇ ਰਾਤ ਚਲੋ ਵਧੀਆ ਲੰਘ ਗਈ, ਰਾਤੀ ਸੁੱਤੇ ਰਹੇ ਸੀ ਸਾਰੇ ਜਾਣੇ, ਵਧੀਆ ਹਨਾ ਟਾਈਮ ਬਤੀਤ ਹੋ ਗਿਆ।
ਕੱਲ ਰਾਤ ਨੀਂਦ ਨਹੀਂ ਆਉਣ ਦਿੱਤੀ।
ਹਾਂਜੀ, ਨਹੀਂ, ਨੀਂਦ ਬੜੀ ਸੋਹਣੀ ਆਈ, ਅਸੀਂ ਵੀ ਪੈ ਗਏ ਸੀਗੇ।
ਹੁਣ ਮੈਂ ਸਿਰ ਤੇ ਪਰਨਾ ਬੰਨ੍ਹ ਲਾਂ?
ਹਾਂਜੀ, ਜ਼ਰੂਰ ਜੀ।
ਇਹ ਆ।
ਬੰਨੋ ਜੀ, ਬੰਨੋ ਪਰਨਾ। ਤੇ ਆ ਵੇ ਹਾਂ, ਤੇ ਜੱਸੀ ਦੀਦੀ, ਮੇਰੇ ਜਿਹੜੇ ਦੀਦੀ ਆ ਨਾ, ਇਹ ਕਹਿੰਦੇ ਮੈਂ ਤਾਂ ਪਹਿਲੀ ਵਾਰ ਚੜੇ ਹੀ ਟ੍ਰੇਨ ਤੇ ਪਹਿਲੀ ਵਾਰ ਦੀਦੀ। ਦੀਦੀ ਲਓ ਜੀ, ਆਪਾਂ ਇੱਥੇ ਆ ਗਏ ਆ ਕੰਟੀਨ 'ਚ ਆਲੂ ਪਰਾਂਠਾ ਲੈਣ। ਆਲੂ ਪਰਾਂਠਾ। ਆਹ ਵੇਖੋ ਜੀ, ਇੱਧਰ ਦੀਦੀ ਪੈਕ ਕਰਵਾਉਂਦੇ ਪਏ ਆ। ਆਪਾਂ ਲੱਗੇ ਸੀ ਆਲੂ ਵਾਲਾ ਪਰਾਂਠਾ ਖਾਣ, ਬੱਚੇ ਖਾਂਦੇ ਪਏ ਆ। ਵੇਖੋ ਗੁਰਫਤਿਹ, ਖਾਓ ਤੁਸੀਂ ਵੀ। ਚੱਲ ਸੀ ਤੇ ਖਾ ਲੈ ਰੋਟੀ।
Hello guys.
ਤੇ ਇੱਧਰ ਬਾਕੀ ਵੀ ਖਾਣ ਡਈਆਂ ਆਪਣੀਆਂ। ਹੁਣ ਆਪਾਂ ਨਾਸ਼ਤਾ ਕਰਦੇ ਆ, ਚਾਹ ਪੀ ਲਈ ਆ ਤੇ ਹੁਣ ਨਾਸ਼ਤਾ ਕਰਦੇ ਆ, ਰੋਟੀ ਆਲੂ ਵਾਲੀ ਪਰੌਂਠਾ ਖਾਂਦੇ ਆ। ਪਰਾਂਠਾ। ਸਭ ਸੰਗਤਾਂ ਲੱਗੀਆਂ ਹੋਈਆਂ ਨਾਸ਼ਤਾ ਕਰਨ, ਸਭ ਸੰਗਤਾਂ ਲੱਗੀਆਂ ਹੋਈਆਂ ਵਾ ਨਾਸ਼ਤਾ ਕਰਨ ਤੇ ਆਪਾਂ ਵੀ ਖਾ ਲਈਏ। ਬਾਕੀ ਹੁਣ ਆਪਾਂ ਵੀ ਖਾ ਲਈਏ, ਫਿਰ ਖਾ ਕੇ ਤੇ ਫੇਰ ਲਓ ਜੀ, ਆਪਾਂ ਅੱਗੇ ਆਉਂਦੇ ਆਉਂਦੇ ਇੱਥੇ ਨਾ ਪੈਲੀਆਂ ਵਾਹੁੰਦੇ ਸੀ ਹਲ ਦੇ ਨਾਲ, ਬਲਦਾਂ ਨਾਲ। ਇੱਧਰ ਨਾ ਤਕਰੀਬਨ ਸਾਰੀ ਖੇਤੀ ਜਿਹੜੀ ਹਲ ਦੇ ਨਾਲ ਹੀ ਕਰਦੇ, ਬਲਦਾਂ ਨਾਲ ਹੀ। ਮਤਲਬ ਕੋਈ ਟਰੈਕਟਰ ਟਰੂਕਟਰ ਨਾਲ ਨਹੀਂ ਪੈਲੀਆਂ ਵਾਹੁੰਦੇ, ਬਸ ਬਲਦਾਂ ਨਾਲ ਹੀ ਹਲ ਵਾਹੁੰਦੇ ਆ ਇੱਧਰਲੀ ਸਾਈਡ 'ਤੇ।
ਕੌਣ ਹੈ ਬੋਲਦਾ ਨਾਲ।
ਅਤੇ ਬੜਾ ਮਤਲਬ ਵਧੀਆ ਜਿਹਾ ਲੱਗਾ ਜਦੋਂ ਹਲ ਫੇਰਦੇ ਵੇਖਿਆ ਨਾ, ਮਤਲਬ ਪੈਲੀ ਵਾਹੁੰਦੇ ਤਾਂ ਬੜਾ ਵਧੀਆ ਜਿਹਾ ਲੱਗਾ ਇੱਥੇ ਆਪਾਂ ਨੂੰ। ਅਤੇ ਲਓ ਜੀ, ਆਪਾਂ ਇੱਥੇ ਪਹੁੰਚ ਗਏ ਸੀ ਮਨਵਾੜ। ਮਨਵਾੜ ਤੋਂ ਆਪਾਂ ਫੁਲਕਾ ਜਿਹੜਾ ਲੈ ਲਿਆ ਵਾ, ਦਾਲ ਫੁਲਕਾ ਲੈ ਲਿਆ ਵਾ। ਅਤੇ ਇੱਥੇ ਬਾਬਾ ਜੀ ਵੰਡਦੇ ਪਏ ਅਤੇ ਬਾਕੀ ਮਤਲਬ ਗੋਲਕ 'ਚ ਮਤਲਬ ਮਾਇਆ ਪਾਉਂਦੇ ਪਏ ਲੰਗਰਾਂ ਵਾਸਤੇ ਸੰਗਤ ਉਹ ਵਾ। ਅਤੇ ਬਾਕੀ ਕੁਝ ਭਾਜੀ ਭੂਜੀ ਹੋਣਾ ਉਤਰ ਕੇ ਪਾਣੀ ਪੂਣੀ ਭਰਿਆ, ਆਪਾਂ ਤਾਂ ਨਹੀਂ ਉਤਰੇ। ਉਸ ਤੋਂ ਬਾਅਦ ਕਰਨਾਲ ਤੋਂ ਬਾਅਦ ਜਦੋਂ ਦੇ ਰਹਿ ਗਿਆ, ਬੜਾ ਡਰ ਜਿਹਾ ਲੱਗਦਾ ਸੀ ਭਾਊ। ਪਹਿਲਾਂ ਤੁਰ ਇੱਥੇ ਦਿੰਦੇ ਸੀ ਲੰਗਰ, ਵੰਡਿਆ ਗਿਆ।
ਫਿਰ ਹੁਣ ਵੰਡਿਆ ਗਿਆ ਤੇ ਤੂੰ ਰਹਿ ਗਈ, ਤੂੰ ਵੀ ਤਾਂ ਕਰਦਾ ਹੀ ਆ।
ਇੱਥੇ ਆਪਾਂ ਪਹੁੰਚ ਗਏ ਸੀ ਮਨਵਾੜ। ਮਨਵਾੜ ਤੋਂ ਲਿਆ ਆਪਾਂ ਲੰਗਰ ਪ੍ਰਸ਼ਾਦਾ ਪਾਣੀ ਛਕ ਲਿਆ ਵਾ। ਹੁਣ ਆਪਾਂ ਜਾਂਦੇ ਪਏ ਆ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਨੰਦੇੜ ਸਾਹਿਬ। ਤੇ ਸੰਗਤਾਂ ਪਹੁੰਚ ਗਈਆਂ ਹੁਮਾ ਹੁਮਾ ਕੇ ਵੇਖੋ। ਹਾਏ, ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ।
ਤੁਰ ਜਾ ਉਹਦੇ ਕੋਲ।
ਆ ਵੇਖੋ, ਕਾਫੀ ਬਾਰਿਸ਼ ਹੋ ਰਹੀ ਹੈ।
ਹੁਣ ਚਾਰਜ ਹੋ ਗਏ ਪੂਰੇ ਫੁੱਲ ਹੀ ਚਾਰਜਰ।
ਆ ਵੇਖੋ,
ਤੇਰੀ ਪਟਕੀ ਖੁੱਲੀ, ਇਧਰ ਆ ਫਤਿਹ, ਇਧਰ ਆ। ਹਾਂਜੀ ਉਰੇ ਆ, ਇੱਥੇ ਉਤਰ ਕੇ ਇੱਥੇ ਆ।
ਕਾਫੀ ਬਾਰਿਸ਼ ਹੋ ਰਹੀ ਹੈ।
ਬੁਰਜ ਵਿੱਚ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ, ਥੋੜਾ ਵਾਰ
ਹਰ ਫਤਿਹ ਸਿੰਘ
ਪੌੜੀ ਚੜੇ, ਥੋੜਾ ਵਾਰ ਫਤਿਹ ਸਿੰਘ।
ਕੁਆਲਿਟੀ ਵੇ।
ਵੇ ਨਿਆਣਿਓ, ਚੁੱਕੋ ਇੱਕ ਇੱਕ ਦੋ ਦੋ ਜਿਹਨੇ ਚੁੱਕਣੇ ਜੇ।
ਇੱਥੇ ਅਸੀਂ ਲੈ ਲਏ ਆ ਜਾਮਨੂੰ, ਹੁਣ ਜਾਮਨੂੰ ਖਾਵਾਂਗੇ।
ਫੋਟੋ ਫੜੋ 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 ਫੋਟੋ।
50 ਰੁਪਏ ਦੇ ਸਿਰਫ ਇੰਨੇ ਕੀ ਆਏ, ਆਪਣੇ ਵੱਲੋਂ ਕਿੰਨੇ ਆਉਂਦੇ ਹਨਾ, ਆਪਣੇ ਬੂਟਿਆਂ ਨਾਲ ਤੋੜ ਤੋੜ ਕੇ।
ਓਏ ਭੁੱਖੇ ਓਏ।
ਆ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਵਧੀਆ ਹੋਣਗੇ, ਆਪਾਂ ਵੀ ਵਧੀਆ। ਚਲੋ ਜੀ, ਆਪਾਂ ਪਹੁੰਚ ਗਏ ਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਬਸ ਹਜੇ ਥੋੜਾ ਕੁ ਟਾਈਮ ਰਹਿ ਗਿਆ, ਕੋਈ 10-15 ਮਿੰਟ ਦਾ ਰਸਤਾ ਰਹਿ ਗਿਆ ਵਾ ਤੇ ਦੋ ਸਟੇਸ਼ਨ ਸ਼ਾਇਦ ਹੋਰ ਆਉਣਗੇ, ਉਸ ਤੋਂ ਬਾਅਦ ਨੰਦੇੜ ਸਾਹਿਬ ਉਤਰਾਂਗੇ।
Two station on the left. ਬਸ ਦੋ ਸਟੇਸ਼ਨ ਰਹਿ ਗਏ। ਲੈਫਟ ਤੇ ਰਹਿ ਗਏ ਟੂ ਸਟੇਸ਼ਨ।
ਤੇ ਬਾਕੀ ਆਪਾਂ ਸਾਰੀ ਤਿਆਰੀ ਕਰ ਲਈ ਆ। ਵੇਖੋ, ਬੈਗ ਬੂਗ ਕੱਸ ਕੇ ਭੈਣਾਂ ਬਹਿ ਗਈਆਂ। ਆ ਵੇਖੋ, ਆ ਵੇਖੋ, ਆ ਵੇਖੋ,
ਆ ਇੱਕ ਬੈਗ ਆ ਗਿਆ।
ਸਾਡੇ ਜੀਜਾ ਜੀ ਨੇ ਵੀ ਬੈਗ ਆਪਣੇ ਲਾਗੇ ਰੱਖ ਲਿਆ ਹੋਇਆ ਵਾ ਤੇ ਜੀਜਾ ਜੀ ਨੂੰ ਕੋਲਡ ਹੋ ਗਿਆ ਵਾ।
Hello guys.
ਡਾਕਟਰ ਸਾਹਿਬ, ਦਵਾਈ ਦਿਓ ਜੀਜਾ ਜੀ ਨੂੰ।
Hello guys.
ਇੱਧਰ ਸਾਡੀਆਂ ਭੂਆ ਵੀ ਤਿਆਰ ਵਾ, ਡਈਆਂ ਬੈਗ ਬੂਗ ਰੱਖਣ। ਦੋਵਾਂ ਦੀ ਆ ਗਈ ਆ।
ਤੇ ਪਿੱਛੇ ਸਾਡੇ ਕੁਛ ਬੈਠੇ ਆ।
ਆ ਵੇਖੋ ਜੀ, ਵੇਖੋ, ਬਾਕੀ ਹੁਣ ਉਤਰਦੇ ਆਂ ਗਾੜੀ ਤੇ ਉਸ ਤੋਂ ਬਾਅਦ ਆਪਾਂ ਉਤਰ ਕੇ ਤੇ ਫਿਰ ਆਉਣ ਤੇ ਰਹੀ ਆਵੇ ਆਵੇ ਵੀਡੀਓ ਬਣ ਗਈ ਨਾ ਫਿਰ।
ਆਪਾਂ ਪੂਰੇ 16 ਜਾਣੇ ਆ, ਚਾਰ ਬੱਚੇ ਆ, 12 ਜਾਣੇ ਆ, ਚਾਰ ਬੱਚੇ।
ਆ ਭੈਣਾਂ ਨੇ ਤਿਆਰੀ ਕਰ ਲਈ ਹੈ, ਬੈਗ ਬੂਗ ਕੱਸ ਲਿਆ, ਭੂਆ ਨੇ ਰੱਖ ਲਿਆ। ਗੁਰਫਤਿਹ ਅਜੇ ਸੁੱਤਾ ਵਾ। ਗੁਰਫਤਿਹ ਇੱਧਰ ਨਹੀਂ ਪਾਈ। ਬਾਕੀ ਸਾਰੇ ਤਿਆਰ ਵਾ, ਬਾਬੇ ਵੀ ਆ ਗਏ ਤੇ ਸਾਰੇ ਜਣੇ ਆ ਗਏ, ਸਭ ਤਿਆਰ ਸੰਗਤਾਂ। 5:30 ਹੋ ਗਏ
ਲਓ ਜੀ, ਆਪਾਂ ਇੱਥੇ ਉਤਰ ਗਏ ਸੀ 5:34 'ਤੇ। ਆਪਾਂ ਉਤਰ ਗਏ ਸੀ ਟ੍ਰੇਨ ਤੋਂ।
ਤੇ ਆਪਾਂ ਵੀ ਲਾ ਲਏ ਆ ਬੈਗ।
ਹੁਣ ਆਪਾਂ ਜਾਂਦੇ ਪਏ ਹਾਂ ਬੱਸਾਂ ਜਿੱਥੋਂ ਮਿਲਦੀਆਂ ਵਾ, ਉੱਥੇ ਜਾਵਾਂਗੇ।
ਹੁਣ ਖੜਦੇ ਆ ਅੱਗੇ।
ਸਮਾਨ ਸਮੂਨ ਚੁੱਕ ਕੇ ਆਪਣਾ ਡੱਬਾ ਵਾਹਵਾ ਕਾਫੀ ਪਿੱਛੇ ਸੀ ਅਤੇ ਕਾਫੀ ਤੁਰਨਾ ਪਿਆ ਆਪਾਂ ਨੂੰ। ਲਓ ਜੀ, ਆਪਾਂ ਇੱਥੋਂ ਸਟੇਸ਼ਨ ਤੋਂ ਤੁਰ ਪਏ ਹਾਂ, ਬੱਸ 'ਚ ਬੈਠ ਗਈਆਂ ਸਾਰੀਆਂ ਸੰਗਤਾਂ, ਬੱਚਿਆਂ ਨੇ ਜੈਕਾਰੇ ਜਕੂਰੇ ਲਾ ਲਏ ਆ ਅਤੇ ਜਾ ਕੇ ਹੁਣ ਆਪਾਂ ਕਮਰਾ ਦੇਖਦੇ ਹਾਂ ਕਿੱਥੇ ਮਿਲਦਾ ਵਾ ਕਮਰਾ ਕੁਮਰਾ ਲੈ ਕੇ। ਉਸ ਤੋਂ ਬਾਅਦ ਟਾਈਮ ਜਿਹੜਾ ਇੱਥੇ ਮਤਲਬ 6 ਵਜੇ ਚੱਲੇ ਆ ਅਤੇ ਆਪਾਂ ਇੱਕ ਫੋਟੋ ਵੀ ਖਿੱਚ ਲਈ ਸਾਰਿਆਂ ਨਾਲ, ਬੜੀ ਵਧੀਆ ਲੱਗਾ। ਲਓ ਜੀ, ਆਪਾਂ ਇੱਥੇ ਆ ਗਏ ਹਾਂ ਲੰਗਰ ਹਾਲ 'ਚ। ਇਸ਼ਨਾਨ ਕਰਕੇ ਮਤਲਬ ਕਮਰਾ ਮਿਲ ਗਿਆ ਸੀ, ਨਹਾ ਧੋ ਕੇ ਬੱਚਿਆਂ ਨੂੰ ਸਿਰ ਪੈਰ ਵਾਹ ਕੇ, ਨਵਾ ਕੇ ਅਤੇ ਆਪਾਂ ਆ ਗਏ ਸੀ ਲੰਗਰ ਹਾਲ 'ਚ। ਅਤੇ ਇੱਥੇ ਜਾਪ ਹੁੰਦਾ ਪਿਆ ਸੀ ਸਤਿਨਾਮ ਵਾਹਿਗੁਰੂ ਦਾ। ਆਪਾਂ ਥੋੜ੍ਹਾ ਕੁ ਟਾਈਮ ਇੱਥੇ ਬੈਠੇ, ਇਸ ਤੋਂ ਬਾਅਦ ਆਪਾਂ ਰੂਮ 'ਤੇ ਚੱਲ ਗਏ। ਰੂਮ 'ਤੇ ਜਾ ਕੇ ਰੈਸਟ ਰੁਸਟ ਕਰ ਲਈ, ਪ੍ਰਸ਼ਾਦਾ ਪਾਣੀ ਛਕ ਕੇ ਫਿਰ ਸਵੇਰੇ ਆਪਾਂ ਸੱਚਖੰਡ ਜਿਹੜਾ ਜਾਵਾਂਗੇ। ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਤੇ ਮਤਲਬ ਬਿਆਸ ਤੋਂ ਹਜ਼ੂਰ ਸਾਹਿਬ ਦਾ ਸਫ਼ਰ ਬਹੁਤ ਵਧੀਆ ਰਿਹਾ ਅਤੇ ਬਹੁਤ ਵਧੀਆ ਵਧੀਆ ਲੱਗਾ ਆਪਣੀ ਫੈਮਿਲੀ ਦੇ ਨਾਲ ਜਾ ਕੇ। ਅੱਗੇ ਟਰੱਕ 'ਤੇ ਸਫ਼ਰ ਕੀਤਾ, ਐਰਕਾ ਟ੍ਰੇਨ 'ਤੇ ਕਰ ਲਿਆ। ਅੱਗੇ ਮਾਰਚ 'ਚ ਗਏ ਸੀ, ਐਰਕਾ ਜੁਲਾਈ 'ਚ, ਸਿਰਫ 2-3 ਮਹੀਨਿਆਂ ਬਾਅਦ ਫਿਰ ਬਾਬਾ ਜੀ ਨੇ ਬੁਲਾ ਲਿਆ ਅਤੇ ਆਪਾਂ ਫਿਰ ਦਰਸ਼ਨ ਮੇਲੇ ਕਰ ਆਏ ਹਾਂ ਬਾਬਾ ਜੀ ਦੇ। ਬੜਾ ਵਧੀਆ ਲੱਗਾ ਸੱਚਖੰਡ ਜਾ ਕੇ, ਬਹੁਤ ਵਧੀਆ। ਅਤੇ ਚਲੋ ਜੀ, ਠੀਕ ਆ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਪਲੀਜ਼ ਵੀਡੀਓ ਨੂੰ full watch, like, share, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।